ਕਹਿਣ ਪੁੱਤ ਮਾਰਦੇ ਧੱਕੇ, ਨਹੀਂ ਦਿੰਦੇ ਰੋਟੀ। ਮਾਂ ਦੀ ਮਮਤਾ ਆਖੇ, ਜੇ ਮੈਂ ਮਾੜੀ ਹੋਵਾਂ ਸੂਲੀ ਟੰਗ ਦਿਓ। ਦੂਜੇ ਪਾਸੇ ਪੁੱਤ ਆਖਣ, ਮਾਂ ਸਾਡੀ ਨੂੰ ਜਾਦੂ ਕੀਤਾ। ਸਰਪੰਚ ਸਮੇਤ ਆਖਿਰਕਾਰ ਕਿਉਂ ਪੂਰਾ ਪਿੰਡ ਹੋ ਗਿਆ ਬੇਬੇ ਦੇ ਖਿਲਾਫ?
ਆਪ ਭਾਈ ਖਾਂਦੇ ਨੇ, ਮੈਂ ਤਾਂ ਮੰਗ ਕੇ ਖਾਂਦੀ ਆ ਧੀਏ, 80 ਸਾਲ ਦੀ ਉਮਰ ਹੋ ਗਈ।
ਇਹਨੂੰ ਕਿਹਾ ਵੀ ਰੋਟੀ ਖਾਓ, ਰੋਟੀ ਦੋਏ ਦਿੰਦੇ ਆ 6 ਮਹੀਨੇ ਲਾ, ਇਹ ਤਾਂ ਉੱਤੋਂ ਕਰਦੀ ਆ ਲੈ। ਓ ਤੇਰਾ ਜਾ ਫਰੇ ਤਾਂ ਖਾ ਲਾ ਰੋਟੀਆਂ, ਖਾ ਲਾ ਜਿਵੇਂ ਬੁੜੀ ਨੂੰ ਦਿੱਤੀ ਤੀ।
ਕਲੇਸ਼ ਨੂੰ ਵਧਾਉ
ਜੀ, ਉਹ ਨਹੀਂ ਰਹਿਣ ਦਿੰਦਾ, ਮੈਂ ਸ਼ਰੇਆਮ ਕਹਿੰਦਾ ਉਹ ਨਹੀਂ ਰਹਿਣ ਦਿੰਦਾ, ਅਸੀਂ ਰਹਿੰਦੇ ਆ।
ਉਹਨੇ ਮੈਨੂੰ ਆਪ ਖੁਦ ਕਹੀ ਆ, ਕਹਿੰਦਾ ਮੈਂ ਉਹਨਾਂ ਨੂੰ ਕਿਹਾ ਭਾਈ ਮਾਈ ਨੂੰ ਤੰਗ ਨਾ ਕਰੋ, ਸਿਆਣੀ 80 ਸਾਲ ਦੀ ਹੈਗੀ ਆ, ਬਿਲਕੁਲ ਕਿਹਾ।
ਜਦ ਇਹਨਾਂ ਨੇ ਮੇਰੇ ਨਾਲ ਕੋਈ ਗੱਲੇ ਨਹੀਂ ਕਰੀ, ਮੈਂ ਇਹਨੂੰ ਰੋਟੀ ਕਿੱਥੋਂ ਦੇ ਦੇਵਾਂ ਜਦ ਮੈਨੂੰ ਥਾਵੇਂ ਵੀ ਨਹੀਂ ਦਿੱਤਾ।
ਜਿੱਕਣ ਮਰਜ਼ੀ ਕਰ ਲੈ, ਸਭ ਪੰਚਾਇਤ ਇਹਨਾਂ ਦੀ ਆ, ਕਹਿੰਦੇ ਕੱਢ ਕੇ ਦਿਖਾਏ, ਕਹਿੰਦੇ ਨੇ ਮੈਨੂੰ।
ਜਦੋਂ ਬੱਚਾ ਛੋਟਾ ਹੁੰਦਾ ਹੈ ਤੇ ਜ਼ਿੰਮੇਵਾਰੀ ਕਿਹਦੀ ਹੁੰਦੀ ਹੈ ਬੱਚੇ ਨੂੰ ਸਾਂਭਣ?
ਬੱਚੇ ਦੀ ਮਾਂ-ਬਾਪ ਦੀ।
ਤੇ ਜਦੋਂ ਮਾਂ-ਬਾਪ ਬੁੱਢੇ ਹੋ ਜਾਣ ਫਿਰ ਕਿਹਦੀ ਜ਼ਿੰਮੇਵਾਰੀ?
ਉਹ ਹੁੰਦੀ ਆ ਬੱਚਿਆਂ ਦੀ।
ਇਹ ਸਾਂਭਦੇ ਨੇ?
ਅਗਰ ਜੇ ਬੱਚੇ ਸਾਂਭਦੇ ਨੇ, ਮਾਂ-ਬਾਪ ਦੂਰ ਦੂਰ ਜਾਣ, ਉਹਨੂੰ ਕੀ ਕਰੂਗਾ ਕੋਈ?
ਬੀਬੀ, ਮੁੰਡੇ ਕਹਿੰਦੇ ਵੀ ਅਸੀਂ ਤਾਂ ਰੋਟੀ ਦੇਣ ਨੂੰ ਤਿਆਰ ਆ, ਬੀਬੀ ਸਾਡੇ ਤੋਂ ਰੋਟੀ ਲੈਂਦੀ।
ਨਹੀਂ ਨਹੀਂ ਪੁੱਤ, ਇਹ ਤਾਂ ਮੈਨੂੰ ਦੇ ਕੇ ਮਾਰਦੇ ਨੇ, ਮੇਰੇ ਤੇ ਡਾਂਗਾਂ ਚੱਕਦਾ ਬੁੜਾ ਮਰਿਆ।
6 ਮਹੀਨੇ ਰੋਟੀ ਇਹ ਦੇਣਗੇ, 6 ਮਹੀਨੇ ਰੋਟੀ ਇਹ ਦੇਣਗੇ, ਠੀਕ ਆ? ਜ਼ਮੀਨ ਤੁਹਾਡੀ ਆ, ਤੁਸੀਂ ਦੇਣੀ ਕਿਸੇ ਨੂੰ ਨਹੀਂ ਦੇਣੀ, ਉਹ ਤੁਹਾਡੀ ਮਰਜ਼ੀ ਆ, ਠੀਕ ਆ? ਇਦਾਂ ਨਹੀਂ ਹੈ ਕਿ ਤੁਸੀਂ ਜ਼ਮੀਨ ਤੁਹਾਡੇ ਨਾਲ ਕੋਈ
ਖਾਣੀ ਤੀ, ਇਹ ਤਾਂ ਮੈਨੂੰ ਮਾਰਨਾ ਹੀ ਨੂੰ ਫਿਰਦੇ, ਤੈਨੂੰ ਕਹਤਾ ਮੈਂ ਖਾਣੀ ਨਹੀਂ, ਮੇਰਾ ਥਾਂ ਵਿਹਲਾ ਕਰਾਂ ਮੈਂ ਤਾਂ।
ਇਸ ਸਮੇਂ ਅਸੀਂ ਬੰਦੌਲੀ ਪਿੰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸਾਨੂੰ ਕਿਸੇ ਨੇ ਕਿਹਾ ਕਿ ਇੱਕ ਬਜ਼ੁਰਗ ਮਾਤਾ ਏ ਅਤੇ ਉਹ ਰੁੱਲ ਰਹੀ ਹੈ। ਬਜ਼ੁਰਗ ਮਾਤਾ ਦੇ ਜਿਹੜੇ ਹਾਲਾਤ ਨੇ ਬਹੁਤ ਖਰਾਬ ਨੇ, ਦੋ ਪੁੱਤਰ ਨੇ, ਦੋਵੇਂ ਜਿਹੜੇ ਨੇ ਉਹ ਸਾਂਭਦੇ ਨਹੀਂ ਹੈ, ਅਜਿਹੀ ਖਬਰ ਮਿਲੀ ਹੈ। ਜਦੋਂ ਵੀ ਮਾਂ ਸ਼ਬਦ, ਉਂਝ ਤਾਂ ਕਿਹਾ ਜਾਂਦਾ ਹੈ ਕਿ ਕਿਸੇ ਦੇ ਵੀ ਘਰੇਲੂ ਕਲੇਸ਼ ਦੇ ਵਿੱਚ ਨਹੀਂ ਪੈਣਾ ਚਾਹੀਦਾ, ਪਰ ਜਦੋਂ ਮਾਂ ਸ਼ਬਦ ਅੱਗੇ ਆ ਜਾਂਦਾ ਹੈ ਕਿ ਮਾਂ ਰੁੱਲਦੀ ਪਈ ਹੈ, ਉਦੋਂ ਉਹ ਸਮਾਜ ਦਾ ਹਿੱਸਾ ਬਣ ਜਾਂਦਾ ਹੈ ਤੇ ਸਮਾਜ ਦੇ ਹਿੱਸੇ ਨੂੰ ਚੱਕਣਾ ਕਿਤੇ ਨਾ ਕਿਤੇ ਮੀਡੀਆ ਦਾ ਕੰਮ ਹੈ। ਸੋ ਮਾਤਾ ਦੇ ਨਾਲ ਕੀ ਕੁਝ ਹੋ ਰਿਹਾ ਏ, ਕਿ ਆਖਿਰਕਾਰ ਮਾਤਾ ਰੁੱਲ ਰਹੀ ਹੈ, ਸਾਰਾ ਕੁਝ ਆਓ ਜਾਣਦੇ ਹਾਂ। ਸੋ ਬੀਜੀ ਸਾਡੇ ਨਾਲ ਨੇ, ਜਿਨ੍ਹਾਂ ਦੇ ਪੁੱਤਰਾਂ ਤੇ ਇਲਜ਼ਾਮ ਨੇ ਕਿ ਪੁੱਤਰ ਜਿਹੜੇ ਨੇ ਉਹ ਘਰੋਂ ਕੱਢ ਰਹੇ ਨੇ, ਘਰੋਂ ਉਹਨਾਂ ਨੂੰ ਬੇਘਰ ਕੀਤਾ ਗਿਆ ਏ, ਆਪ ਬਣਾਉਂਦੇ ਨੇ, ਆਪ ਖਾਂਦੇ ਨੇ। ਬੀਜੀ, ਕੀ ਹੋਇਆ?
ਆਪ ਭਾਈ ਖਾਂਦੇ ਨੇ, ਮੈਂ ਤਾਂ ਮੰਗ ਕੇ ਖਾਂਦੀ ਆ ਧੀਏ, 80 ਸਾਲ ਦੀ ਉਮਰ ਹੋ ਗਈ। ਮੈਂ ਧੀ ਖਾਊ ਪੁੱਤ ਖਾਊ ਲੈ ਕੇ ਇਹਨੂੰ ਦੌਰਾ ਪੈਂਦਾ ਤਾਂ ਮੈਂ ਚੰਡੀਗੜ੍ਹ ਦੋ ਗੱਲਾਂ ਆਪਰੇਸ਼ਨ ਕਰਾਇਆ। ਪੰਜ ਮੇਰੇ ਭਾਈ ਤੇ ਪਿਓ ਮੇਰਾ ਦਿਆਲਪੁਰੇ ਭੁਗਤਾ, ਮੈਂ ਇੰਨੀ ਚੀਜ਼ ਦੀ ਰਬਰ ਮੰਗ ਕੇ ਮੈਂ ਖਾਂਦੀ ਆ।
ਕੀ ਹੋਇਆ ਕੀ ਆ? ਦੋ ਪੁੱਤਰ ਨੇ?
ਹਾਂ, ਦੋ ਨੇ ਆ, ਦੋ, ਇੱਕ ਆ ਪਿਆ, ਇੱਕ ਆ। ਕਹਿੰਦੇ ਕਬਜ਼ਾ ਲੈਣਾ, ਬੁੜੀ ਥਾਂ ਵੇਚਦੀ ਆ। ਪੰਚਾਇਤ ਕਹਿੰਦੇ ਕੱਢ ਕੇ ਦਿਖਾ, ਐਂ ਕਹਿੰਦੇ ਨੇ ਮੈਨੂੰ। ਮੈਂ ਤਾਂ ਕਹਿੰਦੀ ਆ ਜੇ ਤਾਂ ਮੇਰੇ ਹੋਵੇ ਤਾਂ ਮੈਂ ਮਰ ਜਾਂਦੀ, 80 ਸਾਲ ਦੀ ਉਮਰ ਹੋ ਗਈ, ਹੱਲਿਆਂ ਨੂੰ ਮੈਂ 7 ਸਾਲ ਦੀ ਸੀ, ਮੈਂ ਹੁਣ ਫੁੜਕਦੀ ਫਿਰਦੀ।
ਮੇਰੀਆਂ ਦੋ ਧੀਆਂ ਨੇ, ਉਹ ਮੇਰੇ ਪਿੱਛੇ ਤੜਫਦੀਆਂ। ਭੈਣ ਭਾਈ ਮੇਰਾ ਕੋਈ ਨਹੀਂ, ਪਿਓ ਮੇਰਾ ਦਿਆਲਪੁਰੇ ਫੂਕਤਾ, ਭਦੌਰੀ ਪਿਓ ਕਹਿੰਦੇ ਮੇਰਾ ਕੋਈ ਮਦਦ ਹੀ ਨਹੀਂ। ਸਭ ਪਿੰਡ ਇਹਦੇ ਕਬਜ਼ਾ ਕਰਦੇ ਨੇ ਥਾਂ ਦਾ। ਇਹਦੇ ਮੁੰਡੇ ਦੀ ਕਹਿੰਦੇ 5 ਲੱਖ ਦਾ ਵੇਚ ਦੇ। ਮੈਂ ਵੇਚ ਕੇ ਕਿੱਥੇ ਜਾਊਂਗੀ ਧੀਏ? ਮੈਂ ਆਪਣੇ ਬੁੜੇ ਦਾ ਭੋਗ ਪਾਇਆ ਨੂੰ, ਮੇਰੇ ਬੜੇ ਨੇ ਡਾਂਗਾਂ ਚੱਕੇ, ਮੇਰੇ ਟੁੰਬਾਂ ਕੱਢ ਕੇ 8,500 ਮੇਰਾ ਫੂਕੇ ਦਿੱਤਾ। ਮੈਂ ਹੁਣ ਭੁੱਖੀ ਮਰਦੀ, 10 ਸਾਲ ਹੋ ਗਏ ਮੈਨੂੰ ਕੋਠੇ ਤੇ ਗਿਰੀ ਨੂੰ।
ਕੀ ਹੋਇਆ ਕੀ, ਤੁਹਾਨੂੰ ਸਾਂਭਦੇ ਨਹੀਂ ਹੈਗੇ?
ਨਾ, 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 ਮੈਨੂੰ ਤਾਂ ਮਾਰਨੇ, ਥਾਂ ਦੇ ਕਬਜ਼ੇ ਲੈਂਦੇ, ਅੰਦਰਲਾ ਦੇ ਗਿਆ ਬੁੜਾ। ਬੁੜੇ ਦਾ ਨਹੀਂ ਇਹਨਾਂ ਨੇ ਕੁਛ ਵੀ ਕਰਿਆ, ਮੈਂ ਆਪ ਕਰਿਆ। ਇਹ ਤੇ 20 ਸਾਲ ਹੋ ਗਏ ਤੇ ਬੋਰ ਰੱਖੇ ਨੂੰ, ਬੋਰ ਚੁਕਾਉਂਦੇ ਨੇ ਵੀ ਬੁੜੀ ਮਰ ਜਵੇ, ਫਿਰ ਮੈਂ ਖੂਹ ਟੱਬੇ 'ਚ ਗਿਰ ਕੇ ਮਰ ਜਾਂਦੀ ਆ।
ਕਿੱਥੋਂ ਖਾਂਦੇ ਬਣਾਉਂਦੇ ਹੋ ਤੁਸੀਂ?
ਹੈਂ, ਮੈਂ ਪਿੰਡ 'ਚੋਂ ਮੰਗ ਕੇ ਖਾਂਦੀ ਆ, ਕਦੇ ਕਿਸੇ ਦੇ, ਕਦੇ ਕਿਸੇ ਦੇ। ਮੈਂ ਕਿਤੇ ਇੰਨੀ ਬਾਜੀ ਨਹੀਂ, ਮੇਰੀ 80 ਸਾਲ ਦੀ ਉਮਰ ਹੋ ਗਈ ਤੀ, ਦੇਖ ਲਾ।
ਦੋਨੋਂ ਮੁੰਡੇ ਕਦੋਂ ਤੋਂ ਨਹੀਂ ਸਾਂਭਦੇ?
ਨਾ, ਸਾਂਭਦਾ ਹੀ ਨਹੀਂ, 20-25 ਸਾਲ ਹੋ ਗਏ, ਪਹਿਲਾਂ ਤਾਂ ਹੀ ਨਹੀਂ ਸਾਂਭਦੇ, ਬੁੜਾ ਨਹੀਂ ਸਾਂਭਿਆ, ਬੁੜੇ ਤੇ ਡਾਂਗਾਂ ਚੱਕੀਆਂ ਉਹ ਬੜੇ ਨੇ। 40,000 ਦੀ ਵਰਦੀ ਦੇ ਗਿਆ ਮੇਰੇ ਘਰ ਵਾਲਾ। ਇਹਦੀ ਤੀਵੀਂ ਨੇ, ਇਹਨੇ ਥਾਣੇ 'ਚ ਵਸਾਇਆ। ਮੈਂ ਨਾ ਉਹ ਮਹਾਰਾਜ ਦੀ ਛੱਤ ਆ, ਫਿਰ ਮੇਰੇ ਝੂਰ ਵੜ ਗਿਆ। ਮੈਂ ਸੱਪ ਦੇ ਬਹਾਨੇ ਨਾਲ ਮੇਰੇ 2 ਘੰਟੇ ਇੱਥੇ ਘੁਲੀ ਗਏ ਨੇ, 1000 ਰੁਪਈਆ ਪੁਲਿਸ ਵਾਲਿਆਂ ਨੂੰ ਦਵਾਤਾ। ਹਾਂ, ਇੰਨੀਆਂ ਮੈਂ ਬਿਪਤਾ ਕੱਟੀਆਂ, 10 ਸਾਲ ਹੋ ਗਏ ਕੋਠੇ ਤੇ ਗਿਰੀ ਨੂੰ। ਮੈਂ ਤਾਂ ਕਹਿੰਦੀ ਆ ਨਾ, ਤਿੰਨ ਮੇਰੇ ਮੁੰਡੇ ਮਰੇ, ਦੋ ਮੇਰੀਆਂ ਕੁੜੀਆਂ ਮਰੀਆਂ। ਇੰਨੀ ਢਿੱਡ ਜੰਮ ਕੇ ਮੈਂ ਹੁਣ ਧੱਕੇ ਖਾਂਦੀ ਆ ਧੀਏ। ਧਨੌਰੀ ਮੇਰੇ ਪਿਓ ਕਹਿੰਦੇ, ਮੈਂ ਸਾਰਾ ਤਾਏ ਚਾਚੇ ਨੂੰ ਘਰ ਸੰਭਾਲਿਆ ਈ। ਮੰਗ ਕੇ ਮੈਂ ਜ਼ਰੂਰ ਖਾਂਦੀ ਆ। ਕਹਿੰਦੇ ਲੱਖ ਰੁਪਈਆ ਉਹਨੂੰ ਦਿੱਤਾ, ਲੱਖ ਦੱਸ ਮੈਂ ਕਿੱਥੋਂ ਲੱਖ ਕਮਾਉਣੀ ਆ? ਮੀਟਰ ਇਹਦੇ ਨਾਂ ਆ, ਕਹਿੰਦਾ ਮੈਂ ਨਹੀਂ ਲਿਖ ਕੇ ਦੇਣਾ, ਕਹਿੰਦਾ ਮੇਰਾ ਥਾਂ ਆ। ਮੈਨੂੰ ਤਾਂ ਨਾ ਇਹਨੇ ਡਾਂਗਾਂ ਚੱਕੀਆਂ ਬੁੜਾ ਮਰੇ ਤੇ। ਕੋਈ ਨਾ ਕਰ ਲੈਣ, ਮੇਰਾ ਕਿਹੜਾ ਢਿੱਡ ਸੀਸਾਂ ਦਿੰਦਾ। 8,500 ਜੇ ਮੇਰਾ ਢਿੱਡ ਤੜਫਦਾ, ਦੋ ਟੁੰਬਾਂ ਮੇਰੀਆਂ ਇੱਥੋਂ ਆ ਛੋਟਾ ਕੱਢ ਕੇ ਲੈ ਗਿਆ। ਜਿੱਥੇ ਮਰਜ਼ੀ ਨਾ ਮੈਨੂੰ ਚਾਹੇ ਫਾਹੇ ਦੇ ਦਿਓ, ਜੇ ਮੈਂ ਕਦੇ ਵੀ ਝੂਠ ਬੋਲਾਂ। ਦੇਖ ਮੈਂ ਆ ਧੀ ਖਾਊ ਪੁੱਤ ਖਾਊ। ਮੈਂ ਜੇ ਜੱਦਾ ਬੁੜਾ ਮਰਿਆ, ਜੇ ਮੈਂ ਵੇਚਣਾ ਹੁੰਦਾ, ਫੇਰ ਕਹਿੰਦੇ ਕਬਜ਼ਾ ਹੋ ਜੇ, ਕਹਿੰਦਾ ਮੈਂ ਅੰਦਰਲਾ ਲੈਣਾ ਆ, ਇਹਨੂੰ ਸੰਭਾਲਿਆ। ਬੁੜੀ ਪਈ ਫਿਰ ਇਹ ਧੱਕੇ ਨਾ, ਨਾ, 25, 70 ਸਾਲ ਹੋ ਗਏ ਮੈਨੂੰ ਉਰੇ ਆਈ ਨੂੰ ਧੀਏ।
ਤੁਹਾਨੂੰ ਕੋਈ ਨਹੀਂ ਸਾਂਭਦਾ?
ਮੈਂ ਕਦੇ ਵੀ ਕੋਈ ਪਿੰਡ 'ਚ ਕਹਿ ਦੇਵੇ, ਮੈਂ ਵਧਾਈਆਂ ਮੰਗਦੀ ਆ, ਖਾਂਦੀ ਆ, ਫਿਰਦੀ ਆ, ਕਹਿੰਦੇ ਐਕਸੀਡੈਂਟ ਕਰਾਉਂਗੇ। ਮੇਰਾ ਢਿੱਡ ਪੁੱਛ ਕੇ ਜਾਣ। ਮੈਂ ਤਾਂ ਕਹਿੰਦੀ ਆ ਖੂਹ ਟੋਬੇ 'ਚ ਮੈਨੂੰ ਧੱਕਾ ਦੇ ਦਿਓ ਧੀਏ, ਸਾਂਭ ਲੈਣ ਸਭ ਕੁਛ।
ਚਲੋ ਰੋਵੋ ਨਾ ਤੁਸੀਂ। ਸੋ ਇਹਨਾਂ ਦੇ ਜਿਹੜੇ ਪੁੱਤਰ ਨੇ, ਇਹਨਾਂ ਨਾਲ ਹੋਰ ਗੱਲ ਕਰਾਂਗੇ, ਪਰ ਇਹਨਾਂ ਦੇ ਜਿਹੜੇ ਪੁੱਤਰ ਨੇ, ਪਿੰਡ ਦੇ ਸਰਪੰਚ ਨੇ, ਕੀ ਕਹਿੰਦੇ ਨੇ ਉਹ, ਕਿਉਂ ਇਹਨਾਂ ਨੂੰ ਨਹੀਂ ਸਾਂਭਿਆ ਜਾ ਰਿਹਾ ਏ? ਤੁਸੀਂ ਇੱਧਰ ਆ ਜਾਓ। ਇਹ ਇਹਨਾਂ ਦੇ ਵੱਡੇ ਪੁੱਤਰ ਨੇ ਜਿਨ੍ਹਾਂ ਤੇ ਇਲਜ਼ਾਮ ਲੱਗ ਰਹੇ ਨੇ। ਤੁਸੀਂ ਉੱਠ ਜਾਓ ਇੱਥੋਂ, ਤੁਸੀਂ ਇੱਧਰ ਆ ਜਾਓ।
ਬੈਠੋ, ਇੱਧਰ ਆਓ। ਸੋ ਸਭ ਤੋਂ ਪਹਿਲਾਂ ਤਾਂ ਸਰਪੰਚ ਸਾਹਿਬ ਦੀ ਗੱਲ ਸੁਣਦੇ ਹਾਂ। ਤੁਹਾਡੇ ਪਿੰਡ ਦੇ ਵਿੱਚ ਇੱਕ ਬੀਬੀ ਰੋ ਰਹੀ ਹੈ, ਕਹਿ ਰਹੀ ਹੈ ਕਿ ਨਾ ਸਰਪੰਚ ਸਾਹਿਬ ਸੁਣਦੇ ਨੇ, ਨਾ ਮੁੰਡੇ ਸੁਣਦੇ ਨੇ, ਮੈਂ ਕਿੱਥੋਂ ਖਾਵਾਂ ਬਣਾਵਾਂ?
ਮੈਡਮ ਜੀ, ਸੁਣਨ ਵਾਲੀ ਕੋਈ ਗੱਲ ਨਹੀਂ ਇਹੋ ਜਿਹੀ ਹੈਗੀ। ਸਿਰਫ ਇਹਦੇ ਅਸੀਂ ਰਿਕੁਐਸਟ ਕੀਤੀ ਸੀਗੀ ਵੀ ਛੋਟਾ ਮੁੰਡਾ ਇਸ ਦਾ ਬਿਮਾਰ ਹੈ, ਬਿਮਾਰ ਹੋਣ ਦੇ ਬਾਵਜੂਦ ਉਹਦੇ ਕੋਲ ਨਹੀਂ ਹੈਗੀ ਜਗ੍ਹਾ। ਤੁਸੀਂ ਜਾ ਕੇ ਜਗ੍ਹਾ ਦੇਖ ਲਓ ਕਿੰਨੀ ਕੁ ਜਗ੍ਹਾ ਹੈ। ਇਹੋ ਜਿਹੀ ਗਰਮੀ ਦੇ ਵਿੱਚ ਉਹ ਤਰਪਾਲ ਪਾਈ ਪਿਆ ਵਿਹੜੇ ਦੇ ਵਿੱਚ।
ਬੀਬੀ ਕਿੱਦਾਂ ਰਹਿ ਰਹੀ?
ਬਾਹਰ ਬੀਬੀ ਕੋਲ ਕਮਰਾ ਹੈਗਾ ਲੈਂਟਰ ਵਾਲਾ ਆ, ਤੁਸੀਂ ਦੇਖ ਹੀ ਲਿਆ, ਤੁਸੀਂ ਉੱਥੇ ਹੀ ਬੈਠੇ ਆ ਆਪਾਂ। ਦੇਖੋ, ਲੈਂਟਰ ਵਾਲਾ ਕਮਰਾ ਉਹਦੇ ਕੋਲ।
ਅੱਛਾ, ਮੈਂ ਤੁਹਾਡੀ ਗੱਲ ਪੂਰੀ ਸੁਣੂੰਗੀ। ਮੈਨੂੰ ਇੱਕ ਗੱਲ ਦੱਸੋ, ਜਦੋਂ ਬੱਚਾ ਛੋਟਾ ਹੁੰਦਾ ਏ ਤੇ ਜ਼ਿੰਮੇਵਾਰੀ ਕਿਹਦੀ ਹੁੰਦੀ ਹੈ ਬੱਚੇ ਨੂੰ ਸਾਂਭਣ ਦੀ?
ਬੱਚੇ ਦੀ ਮਾਂ-ਬਾਪ ਦੀ।
ਤੇ ਜਦੋਂ ਮਾਂ-ਬਾਪ ਬੁੱਢੇ ਹੋ ਜਾਣ, ਫਿਰ ਕਿਹਦੀ ਜ਼ਿੰਮੇਵਾਰੀ ਹੁੰਦੀ?
ਉਹ ਹੁੰਦੀ ਹੈ ਬੱਚਿਆਂ ਦੀ।
ਤੇ ਇਹ ਸਾਂਭਦੇ ਨੇ?
ਅਗਰ ਜੇ ਬੱਚੇ ਸਾਂਭਦੇ ਨੇ, ਮਾਂ-ਬਾਪ ਦੂਰ ਦੂਰ ਜਾਣ, ਉਹਨੂੰ ਕੀ ਕਰੂਗਾ ਕੋਈ? ਜੇ ਮਾਂ-ਬਾਪ ਆਪ ਨਹੀਂ ਰੋਟੀ ਖਾ ਰਹੇ, ਉਹਨੂੰ ਬੱਚੇ ਕੀ ਕਰਨਗੇ? ਉਹ ਬੱਚੇ ਰੋਟੀ ਦਿੰਦੇ ਸੀਗੇ, ਉਹ ਕਹਿੰਦੀ ਮੈਂ ਤੁਹਾਡੀ ਰੋਟੀ ਨਹੀਂ ਲੈਣੀ। ਉਹਨੇ 20 ਸਾਲ ਹੋ ਗਏ ਅੱਡ ਕਰਿਆ ਨੂੰ। ਹੁਣ ਅੱਜ ਵੀ ਉਹ ਕਹਿ ਰਹੀ ਹੈ, ਹਾਲਾਂਕਿ ਮਰਨ ਕਿਨਾਰੇ ਚਲੀ ਗਈ, ਅੱਜ ਵੀ ਕਹਿੰਦੀ ਹੈ ਮੈਂ ਤਾਂ ਇਕੱਲੀ ਨੇ ਹੀ ਰਹਿਣਾ। ਪਹਿਲਾਂ ਤੇ ਹੀ ਇਹੀ ਗੱਲ ਕਹਿੰਦੀ ਹੈ, ਮੈਂ ਤਾਂ ਇਕੱਲੀ ਓ ਰਹੂੰਗੀ, ਮੈਂ ਤੁਹਾਡੇ ਨਾਲ ਨਹੀਂ ਰਹਿਣਾ।
ਪਰ ਉਹ ਤਾਂ ਕਲਪ ਕਲਪ ਕੇ ਕਹਿੰਦੀ ਵੀ ਮੈਨੂੰ ਸਾਂਭਦੇ ਨਹੀਂ ਪਏ।
ਉਹਦੇ ਬੱਚੇ ਕੀ ਨਹੀਂ ਜੀ, ਇਹ ਗਲਤ ਗੱਲ ਹੈ। ਅੱਜ ਕਹਿ ਰਹੀ ਹੈ ਤੁਹਾਡੇ ਸਾਹਮਣੇ, ਪਰ ਆਪਣੇ ਸਾਡੇ ਪਿੰਡ ਦੇ ਬੰਦੇ ਖੜੇ ਆ, ਇਹ ਆਂਢ ਗੁਆਂਢ ਦੇ ਵਿੱਚੋਂ ਜਦੋਂ ਮਰਜ਼ੀ ਪੁੱਛ ਲਓ, ਗਿਆਨੀ ਸਿਆਣੇ ਬੈਠੇ ਨੇ, ਇਹਨਾਂ ਨੂੰ ਸਾਰਾ ਸਾਡੇ ਨਾਲੋਂ ਵੱਧ ਪਤਾ ਹੈ। ਇਹਦੇ ਪਤਾ ਕਰ ਲਓ ਵੀ ਕਸੂਰ ਕਿਹਦਾ ਹੈ। ਇਹ ਦੱਸਣਗੇ ਤੁਹਾਨੂੰ, ਪੁੱਛ ਲਓ।
ਇੱਕ ਮਿੰਟ, ਤੁਸੀਂ ਵੱਡੇ ਮੁੰਡੇ ਹੋ ਹਨਾ, ਤੁਸੀਂ ਵੀ ਬਜ਼ੁਰਗ ਹੋ ਚੁੱਕੇ ਹੋ। ਜੇ ਤੁਹਾਡੇ ਕੱਲ ਨੂੰ ਰੱਬ ਨਾ ਕਰੇ ਜੇਕਰ ਆ ਪੋਜੀਸ਼ਨ ਬਣੇ ਤਾਂ ਤੁਸੀਂ ਕੀ ਕਰੋ?
ਅਸੀਂ ਤਾਂ ਮੈਨੂੰ ਤਾਂ ਇਹਨਾਂ ਨੇ ਬਾਹਰ ਕੱਢਤਾ ਤਾ ਇੱਥੋਂ, ਮੈਨੂੰ ਥਾਂ ਨਹੀਂ ਦਿੱਤਾ, ਕੁਛ ਨਹੀਂ ਦਿੱਤਾ। ਮੈਨੂੰ ਮੇਰੇ ਸਹੁਰੇ ਨੇ ਥਾਂ ਲੈ ਕੇ ਦਿੱਤਾ, ਮੈਂ ਆਪਣੇ ਚਾਚੇ ਦੇ ਘਰ ਤਾਂ ਆਹ ਥਾਂ ਮੇਰੇ ਬਾਪ ਨੇ ਮੈਨੂੰ ਦਿੱਤਾ ਤਾ ਜਦ ਉਹ ਜਿਉਂਦਾ ਸੀ, ਕਹਿੰਦਾ ਆਹ ਹਿੱਸਾ ਇੱਕ ਤੇਰਾ, ਉੱਧਰਲਾ ਹੈਗਾ ਦੂਏ ਦਾ। ਜਦ ਇਹਨਾਂ ਨੇ ਮੇਰੇ ਨਾਲ ਕੋਈ ਗੱਲੇ ਨਹੀਂ ਕਰੀ, ਮੈਂ ਇਹਨੂੰ ਰੋਟੀ ਕਿੱਥੋਂ ਦੇ ਦੇਵਾਂ ਜਦ ਮੈਨੂੰ ਥਾਂ ਵੀ ਨਹੀਂ ਦਿੱਤਾ? ਮੈਂ ਕਿਹਾ ਮੈਂ ਡੰਗਰ ਇੱਥੇ ਬੰਨਣੇ ਨੇ, ਇਹਨੇ ਮੈਨੂੰ ਥਾਂ ਨਹੀਂ ਦਿੱਤਾ ਹੈਗਾ ਬਿਲਕੁਲ। ਮੈਂ ਮੇਰੇ ਸਹੁਰੇ ਨੇ ਲੈ ਕੇ ਦਿੱਤਾ, ਪਿੰਡ 'ਚ ਸਭ ਨੂੰ ਪਤਾ। ਹਾਂ।
ਜੇ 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 ਮਾਂ- ਜੇ ਜੇ
ਮੈਂ ਕਿਹਾ ਮੈਂ ਤੂੰ ਬੈਠਾ ਇੱਥੇ, ਤੂੰ ਮੇਰੇ ਨਾਲ ਗੱਲ ਨਾ ਕਰੀ।
ਜੇ ਨਾ ਜੇ ਅ, ਮੈਂ ਜੇਕਰ ਗੱਲ ਕੀਤੀ ਜਾਵੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਚਲੋ ਮਾਪੇ ਨੇ ਗਲਤੀ ਕਰ ਵੀ ਦਿੱਤੀ, ਤੁਹਾਨੂੰ ਕੋਈ ਜ਼ਮੀਨ ਨਹੀਂ ਦਿੱਤੀ ਹੈਗੀ ਹਨਾ, ਤੇ ਤੁਹਾਨੂੰ ਲੱਗਦਾ ਨਹੀਂ ਕਿ ਚਲੋ ਮਾਂ ਏ, ਮਾਂ ਤਾਂ ਰੱਬ ਦਾ ਦੂਜਾ ਰੂਪ ਹੁੰਦਾ ਹੈ ਹਨਾ, ਵੀ ਚੱਲ ਕੋਈ ਨਹੀਂ, ਜੇ ਉਹਨੇ ਗਲਤੀ ਕਰ ਵੀ ਦਿੱਤੀ ਹੈ, ਮੈਂ ਮਾਫ ਕਰਕੇ ਉਹਨੂੰ ਗਲ ਲਾ ਲੈਣਾ?
ਇਹਨੇ ਤਾਂ ਆਪਣੀ ਮੇਰੀ ਜਿਹੜੀ ਦਾਦੀ ਤੀ ਉਹਨੂੰ ਨਹੀਂ ਰੋਟੀ ਦਿੱਤੀ, ਉਹ ਮਰ ਗਈ ਮੇਰੀ ਦਾਦੀ, ਇਹਨਾਂ ਨੇ ਪੁੱਛੀ ਨਹੀਂ, ਲੱਤਾਂ ਮਾਰ ਮਾਰ ਬਾਹਰ ਕੱਢਦਾ ਤੀ ਇਹ ਮੇਰਾ ਬਾਪ। ਇਹ ਵੀ ਇਹਦੇ ਨਾਲ ਇੱਕਣੇ ਹੋਣੀ ਆ। ਹਾਂ, ਜਿਹੜਾ ਬੰਦਾ
ਅੱਜ ਤੁਸੀਂ ਏਦਾਂ ਕਰ ਰਹੇ ਹੋ, ਫਿਰ ਤੁਹਾਡੇ ਨਾਲ
ਇੱਕਣੇ ਹੋਣੀ ਆ। ਮੈਂ ਉਹ ਮਰ ਗਈ, ਉਹਦੇ ਹੀ ਉੱਥੇ ਮੈਂ ਨਾਲ ਨਹੀਂ ਗਿਆ ਦੱਬਾ ਉਹਨੂੰ ਫੂਕਣ। ਕਹਿੰਦਾ ਆਖਿਆ ਮੇਰੀ ਕੀ ਲੱਗਦੀ ਆ? ਮੈਂ ਕਿਹਾ ਚੱਲ ਬਾਪੂ ਚੱਲੀਏ। ਕਹਿੰਦਾ ਤੂੰ ਮੇਰੇ ਨਾਲੋਂ ਪਹਿਲਾਂ ਜੰਮਿਆ, ਮੈਂ ਫੋਲੂ ਪੜਦੇ ਫੋਲੂ, ਹੁਣ ਹੁਣ ਫੋਲੂ। ਇਹ ਆਪਣਾ ਬਾਪ ਦਾ ਥਾਂ ਵੇਚ ਕੇ ਆਈ ਆ, ਮੈਨੂੰ ਬੋਲਦੀ ਆ।
ਹਾਂ, ਜਿਹੜਾ ਇਹਦੀਆਂ ਦੋ ਭੈਣਾਂ, ਇਹਨਾਂ ਨੇ ਪੈਸੇ ਚੱਕ ਕੇ ਲੈ ਗਈਆਂ, ਕਹਿੰਦੀ ਨੰਦਾਂ ਦੇ ਪੈਸੇ, ਇਹਦੀ ਕੁੜੀ ਦਾ ਵਿਆਹ ਤਾਂ ਦੋ ਕੁੜੀਆਂ ਦਾ, ਉਹਨਾਂ ਦਾ ਝੂਠਾ ਇਲਜ਼ਾਮ ਲਾਇਆ ਇਹਨੇ, ਕਹਿੰਦੀ ਪੈਸੇ ਲੈ ਗਏ ਮੇਰੇ ਉਹਦੀਆਂ ਬਹੂਆਂ ਚੱਕ ਕੇ। ਉਹਨਾਂ ਨੂੰ ਦੋਹਾਂ ਨੇ ਬੁਲਾਈ ਨਹੀਂ, ਕਹਿੰਦੀ ਸਾਡੇ ਘਰ ਨਾ ਆ ਕੇ ਵੜੀਂ। ਇਹ ਇਦੋਂ ਉੱਪਰ ਜੀ ਕੀ ਹੋਊਗਾ? ਝੂਠ ਬੋਲਦੀ ਆ ਪੈਰ ਪੈਰ ਤੇ। ਆ ਦਿਆਲਪੁਰਾ ਕੋਲ ਆ, ਪੁੱਛਿਆ, ਉਹ ਹੁਣ ਵੀ ਬੈਠੀ ਨੇ।
ਹੁਣ ਤਾਂ ਸਾਰਾ ਰੋਲਾ ਹੀ ਦੋ ਰੋਟੀ ਦਾ ਆ, ਹੁਣ ਤਾਂ ਸਾਰਾ ਰੋਲਾ ਹੀ ਦੋ ਰੋਟੀ।
ਇਹ ਰੋਟੀ ਗਾ ਖਾਂਦੀ ਤੀ ਮੇਰੇ
ਜੀ, ਜਿਸ ਦਿਨ ਇਹ ਮੁੰਡਾ ਇੱਧਰ ਆਇਆ ਹੈ, ਅਸੀਂ ਇਹਨੂੰ ਇਹ ਗੱਲ ਕਹੀ ਸੀਗੀ ਤੀ, ਇਹ ਮੁੰਡਾ ਕਹਿੰਦਾ ਰੋਟੀ ਤੈਨੂੰ ਮੈਂ ਦਊਂਗਾ। ਇਹਦੇ ਨਿਆਣੇ ਕਹਿੰਦੇ ਬੇਬੇ ਰੋਟੀ ਤੈਨੂੰ ਅਸੀਂ ਦੇਵਾਂਗੇ, ਸਿਰਫ ਇਹ ਮੁੰਡਾ ਬਿਮਾਰ ਕਰਕੇ ਹੈ, ਤੂੰ ਤੈਨੂੰ ਇਹਦੀ ਕੰਡੀਸ਼ਨ ਦੇਖ ਲਈ ਵੀ ਇਹਦਾ ਟਾਈਮ ਟਪਾ ਦੇ, ਉਦੋਂ ਬਾਅਦ ਅਸੀਂ ਇਹਨਾਂ ਨੂੰ ਆਪੇ ਭੇਜ ਦਾਂਗੇ ਇੱਥੋਂ। ਸਿਰਫ ਬਿਮਾਰ ਕਰਕੇ ਹੈ, ਆ ਗਰਮੀ ਗਰਮੀ ਕਢਵਾ ਦੇ, ਜਦੋਂ ਠੰਡ ਹੋ ਗਈ ਆਪਣੇ ਘਰ ਦੁਬਾਰਾ ਫੇਰ ਚਲਾ ਜਾਊਗਾ। ਸਿਰਫ ਆਹੀ ਰੌਲਾ ਹੈ।
ਬੀਬੀ ਨੂੰ ਲੈ ਕੇ ਆਇਓ। ਹਾਂਜੀ।
ਉਹ ਰੋਟੀ ਦੇਣ ਨੂੰ ਤਿਆਰ ਨੇ, ਉਹ ਕਹਿੰਦੀ ਮੈਂ ਰੋਟੀ ਨਹੀਂ ਖਾਣੀ। ਹੁਣ ਵੀ ਰੋਟੀ ਨਹੀਂ ਖਾ ਰਹੀ ਉਹ, ਕਹਿੰਦੀ ਮੈਂ ਰੋਟੀ ਨਹੀਂ ਖਾਣੀ ਹੈਗੀ।
ਕਹਿੰਦੇ ਰੋਟੀ ਨਹੀਂ ਖਾਣੀ।
ਕਹਿੰਦੀ ਮੈਂ ਰੋਟੀ ਨਹੀਂ ਖਾਣੀ। ਹਾਂਜੀ, ਕਹਿੰਦੀ ਮੈਂ।
ਤੇ ਹੋਰ ਫਿਰ ਰੋਲਾ ਕਾਹਦਾ ਹੈ?
ਪੁੱਛ ਲਓ ਇਹਨੂੰ ਕਾਹਦਾ ਰੌਲਾ। ਉਹਨੇ ਜਾਦੂ ਕਰਿਆ ਹੋਇਆ ਉਹਦੇ ਤੇ ਨਾਲ, ਉਹ ਸਿਖਾਉਂਦਾ ਜਿਹੜਾ ਕੁਛ ਸਿਖਾਉਂਦਾ, ਉਹ ਜਾਦੂ ਕਰਿਆ ਹੋਇਆ ਉਹਨੇ ਤੇ ਬਸ, ਹੋਰ ਕੋਈ ਗੱਲ ਨਹੀਂ, ਉਹੀ ਸਿਖਾਉਂਦਾ ਜਿਹੜਾ ਕੁਛ ਸਿਖਾਉਂਦਾ। ਅਸੀਂ ਤਾਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਆਂ ਵੀ ਜੇ ਤਾਂ ਮੈਂ ਕਰਿਆ ਤਾਂ ਮੇਰੇ ਨਾਲ ਹੋਵੇ, ਨਹੀਂ ਇਹਦੇ ਕਰਕੇ ਦਿਖਾਉਂ।
ਬੀਬੀ, ਇਹ ਬੀਬੀ ਮੁੰਡੇ ਕਹਿੰਦੇ ਵੀ ਅਸੀਂ ਤਾਂ ਰੋਟੀ ਦੇਣ ਨੂੰ ਤਿਆਰ ਆ, ਬੀਬੀ ਸਾਡੇ ਤੋਂ ਰੋਟੀ ਲੈਂਦੀ।
ਨਹੀਂ ਨਹੀਂ ਪੁੱਤ, ਇਹ ਤਾਂ ਮੈਨੂੰ ਦੇ ਕੇ ਮਾਰਦੇ ਨੇ, ਮੇਰੇ ਤੇ ਡਾਂਗਾਂ ਚੱਕਦਾ ਬੁੜਾ ਮਰਿਆ। ਮੈਨੂੰ ਨਾ 80 ਸਾਲ ਦੀ ਉਮਰ ਹੋ ਗਈ, ਜੇ ਮੈਂ ਧੀ ਖਾਊ ਪੁੱਤ ਖਾਊ ਲੇਖੇ ਆਪਣੇ ਜਾਂ ਮੇਰਾ ਬਾਪ ਰਹਿੰਦਾ, ਮੈਂ ਤਾਏ ਚਾਚੇ ਨੂੰ ਸਭ ਕੁਝ ਸੰਭਾਲ। ਇਹ ਤਾਂ ਮੇਰੇ ਤਾਂ ਪੱਥਰ ਤਾਂ ਦਿਨ ਦੌਰਾ ਪੈਂਦਾ, ਦੋ ਕਿੱਲੇ ਆਪਰੇਸ਼ਨ ਕਰ, 5 ਸਾਲ ਚੰਡੀਗੜ੍ਹ, ਤਿੰਨ ਮੁੰਡੇ ਮਾਰੇ, ਦੋ ਕੁੜੀਆਂ ਮਾਰੀ। ਆ ਹੁਣ ਬੋਰਾਂ ਤੇ ਮੈਂ ਬੁੱਢੇ ਦਾ ਭੋਗ ਪਾਇਆ ਕਰਿਆ, ਜਿੱਕਣ ਮਰਜ਼ੀ ਕਰ ਲੈ। ਸਭ ਪੰਚਾਇਤ ਇਹਨਾਂ ਦੀ ਕਹਿੰਦੇ ਕੱਢ ਕੇ ਦਿਖਾਏ, ਕਹਿੰਦੇ ਨੇ ਮੈਨੂੰ, ਬਸ ਮੇਰਾ ਥਾਂ ਵਿਹਲਾ ਕਰਾ ਦੇ, ਮੈਨੂੰ ਕੋਈ ਲੋੜ ਨਹੀਂ।
ਸਭ ਤੋਂ ਵੱਡੀ ਚੀਜ਼ ਹੈ, ਕਿਹਾ ਜਾਂਦਾ ਹੈ ਕਿ ਘਰ ਦੇ ਕਲੇਸ਼ ਦੇ ਵਿੱਚ ਕਿਸੇ ਨੂੰ ਨਹੀਂ ਪੈਣਾ ਚਾਹੀਦਾ, ਪਰ ਇੱਥੇ ਜੋ ਪੂਰਾ ਪਿੰਡ ਹੈ ਕਿਤੇ ਨਾ ਕਿਤੇ ਇਸ ਕਲੇਸ਼ ਦੇ ਵਿੱਚ ਸ਼ਾਮਲ ਹੈ। ਇਹ ਦੋ, ਇੱਕ ਮਾਂ-ਬਾਪ ਜੋ ਮਾਂ-ਬਾਪ ਨੇ ਤੇ ਇੱਕ ਉਹਨਾਂ ਦੇ ਮੁੰਡੇ ਦਾ ਰੌਲਾ ਹੈ, ਪਰ ਇਹਦੇ ਵਿੱਚ ਕਿਤੇ ਨਾ ਕਿਤੇ ਪੂਰਾ ਪਿੰਡ ਸ਼ਾਮਿਲ ਹੈ। ਮੈਂ ਮੰਨਿਆ ਤੁਸੀਂ ਬਜ਼ੁਰਗ ਨੂੰ ਗਲਤ ਕਹਿ ਰਹੇ ਹੋ, ਗਲਤ ਹੋਣਗੇ ਵੀ ਇਹ, ਪਰ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਸਮਝੌਤਾ ਕਰਾ ਦੇਣਾ ਚਾਹੀਦਾ ਇਹਨਾਂ ਦਾ? ਕਿਤੇ ਨਾ ਕਿਤੇ ਇਹਨਾਂ ਨੂੰ ਕਿਹਾ ਸਿਖਾਇਆ ਜਾਵੇ ਕਿ ਨਹੀਂ, ਕੋਈ ਗੱਲ ਨਹੀਂ, ਜੇ ਇੱਕ ਗਲਤ ਹੈ ਤਾਂ ਦੂਜਾ ਸਹੀ ਹੋ ਜਾਵੇ।
ਇਹਨਾਂ ਨੂੰ ਮੈਡਮ ਜੀ ਇਹੀ ਗੱਲ ਕਹੀ ਸੀਗੀ ਤੇ ਵੀ ਆਹ 2 ਮਹੀਨੇ ਗਰਮੀ ਦੇ ਨਿਕਲ ਲੈਣ ਦੇ ਇਸ ਮੁੰਡੇ ਦੇ, ਗਰਮੀ ਤੋਂ ਬਾਅਦ ਉਹ ਆਪਣੇ ਘਰ ਚਲਾ ਜਾਊਗਾ, ਤੂੰ ਆਪਦੇ ਘਰ ਰਹਿ, ਆਪਣੇ ਘਰ ਚੱਲ ਜਾਊ, ਹੋਰ ਕੋਈ ਰੌਲਾ ਨਹੀਂ ਹੈਗਾ। ਸਿਰਫ
ਫਰਿੱਜ ਸਾਰਾ, ਕੱਪੜੇ ਧੋਣੀ, ਮੇਰੇ ਕੋਲ ਕੀ ਆ? ਉਹ ਫਿਰ ਉਹ ਸਾਹਮਣੇ ਤੇ ਪਾ ਸਕਦੇ, ਇਹਨਾਂ ਦੇ ਮੋਟਰਸਾਈਕਲ ਕਢਾਉਂਦੇ ਨੇ, ਉਹ ਕਾਹਦੇ ਆਏ ਨੇ? ਹਾਂ।
ਇੱਧਰ ਆਓ। ਕੀ ਕਹਿ ਰਹੇ ਹੋ ਤੁਸੀਂ?
ਜਿਹੜਾ ਪਿੰਡ ਦਾ ਵਸਨੀਕ ਸੀਗਾ ਨਾ ਰੋਡਾ ਅਰਾਈਆਂ ਦਾ, ਉਹ ਕਹਿੰਦਾ ਮੈਂ ਜਗ੍ਹਾ ਫ੍ਰੀ ਸੰਭਾਲਦਾ ਵੀ ਉਹਨੂੰ ਮਾਈ ਨੂੰ ਤੰਗ ਨਾ ਕਰੋ ਤੁਸੀਂ, ਜੇ ਉਹਨੂੰ ਨਹੀਂ ਮਤਲਬ ਤੁਹਾਨੂੰ ਮੰਨਦੀ। ਇੱਕ ਮਿੰਟ ਸੁਣੋ ਗੱਲ ਬਈ ਭਾਈ, ਮੇਰੇ ਕੋਲ ਜਗ੍ਹਾ ਸੰਭਾਲੋ ਬਗੈਰ ਕਿਰਾਇਓਂ, ਬਗੈਰ ਫ੍ਰੀ, ਮੇਰੇ ਕੋਲ ਦੋ ਕਮਰੇ ਸਾਂਭ ਲਓ, ਰੋਡਾ ਡੇਅਰੀ ਵਾਲਾ। ਉਹਨੇ ਮੈਨੂੰ ਆਪ ਖੁਦ ਕਹੀ ਆ, ਕਹਿੰਦਾ ਮੈਂ ਉਹਨਾਂ ਨੂੰ ਕਿਹਾ ਭਾਈ ਮਾਈ ਨੂੰ ਤੰਗ ਨਾ ਕਰੋ, ਸਿਆਣੀ 80 ਸਾਲ ਦੀ ਹੈਗੀ ਆ। ਬਿਲਕੁਲ ਕਿਹਾ। ਰੋਡੇ ਨੂੰ ਬੁਲਾਓ, ਬੁਲਾਓ ਰੋਡੇ ਨੂੰ, ਬੁਲਾਓ ਰੋਡੇ ਨੂੰ। ਮੈਨੂੰ ਦੱਸਿਆ ਹੀ ਸੱਚ। ਉਹ ਕਹਿੰਦਾ ਭਾਈ ਫ੍ਰੀ ਸੰਭਾਲ, ਪਰ ਉਹ ਬੇਬੇ ਬਿਰਧ ਆ, ਮਰਨ ਨੂੰ ਤਿਆਰ ਆ, ਉਹਨੂੰ ਤੰਗ ਨਾ ਪਰੇਸ਼ਾਨ ਨਾ ਕਰੋ ਤੁਸੀਂ।
ਆਪਾਂ ਹੁਣੇ ਮੰਜਾ ਢਾ ਦਿੰਦੇ ਆ, ਰੋਡਾ ਦੋ ਕਮਰੇ ਦੇ ਦੇਵੇ, ਆਪਾਂ ਹੁਣ ਇਹਦਾ ਮੰਜਾ ਚਕਾ ਕੇ ਉੱਥੇ ਹੀ ਢਾ ਦਿੰਦੇ ਆ। ਜੇ ਰੋਡਾ ਦਿੰਦਾ ਫ੍ਰੀ ਖਾਤੇ ਦੋ ਕਮਰੇ ਨਾ, ਰੋਡੇ ਨੂੰ ਬੁਲਾ, ਰੋਡੇ ਨੂੰ ਬੁਲਾ, ਆਪਾਂ ਨੂੰ ਕਿਉਂ ਤੰਗ ਕਰਨਾ ਕਿਸੇ ਨੂੰ?
ਬੀਜੀ, ਤੁਸੀਂ ਕੀ ਚਾਹੁੰਦੇ ਹੋ?
ਮੈਂ ਤਾਂ ਆਪਣਾ ਥਾਂ ਵਿਹਲਾ ਕਰਾਉਣਾ ਬਸ ਧੀਏ, ਮੈਂ ਨਾ ਕਹਿੰਦੀ ਖਾਣੀ ਆ।
ਰੋਟੀ ਕਿੱਥੋਂ ਖਾਣੀ?
ਰੋਟੀ ਮੈਂ ਪਿੰਡ ਚੋਂ, ਮੈਂ ਕਿਹਾ ਬੋਰਾਂ ਤੇ ਕਰਾਨੀ, ਕਿਰਾਇਆ ਲੈਣੀ ਹੈ, ਬੋਰ ਰੱਖਣ ਨਹੀਂ ਦਿੰਦੇ। 20 ਸਾਲ ਹੋ ਗਏ ਬੋਰ ਰੱਖੇ ਨੂੰ, ਬੁੜੇ ਦਾ ਮੈਂ ਕਰਾਇਆ, ਭੋਗ ਪਾਇਆ, ਫੁੱਲ ਮੈਂ ਪਾ ਕੇ, ਘਿਓ ਦਾ ਪੀਪਾ ਪਿੰਡ ਨੇ ਦਿੱਤਾ ਸਾਰਾ। ਇਹਨੇ ਤੈਨੂੰ ਮੇਰੇ ਤੇ ਡਾਂਗਾਂ ਚੱਕੀਆਂ, ਬਾਲਣ ਵੀ ਲੈ ਗਿਆ। ਮੈਂ ਤਾਂ ਨਾ ਉਹ ਰੱਬ ਕੰਨੀ ਸੱਚੀ ਆ। 80 ਸਾਲ ਦੀ ਉਮਰ ਹੋ ਗਈ, ਧੀ ਖਾਊ ਪੁੱਤ ਖਾਊ, ਲੇਖੇ ਆਪਣੀ ਜਾਨ ਨੇ ਦੇਣੇ ਨੇ। ਮੈਂ ਹੁਣ ਮੰਗ ਚੁੰਗ ਕੇ ਬੋਰ ਤੇ ਗੁਜ਼ਾਰਾ ਕਰਦੀ ਆ।
ਮੈਂ ਇੱਥੇ ਇੱਕ ਗੱਲ ਕਹਿਣਾ ਚਾਹੂੰਗੀ ਕਿ ਹਮੇਸ਼ਾ ਕਿਹਾ ਜਾਂਦਾ ਹੈ ਕਿ ਕਲੇਸ਼ ਜਿੰਨਾ ਵਧਾਓਗੇ ਉਨਾ ਵਧੇਗਾ। ਇੱਥੇ ਬਹੁਤ ਸਾਰੇ ਮੋਹਤਬਾਰ ਜਿਹੜੇ ਨੇ ਉਹ ਮੌਜੂਦ ਨੇ, ਬਹੁਤ ਸਾਰੇ ਵੱਡੇ ਨੇ ਏਜ ਦੇ ਵਿੱਚ, ਸਭ ਜਣੇ ਸਮਝਦਾਰ ਨੇ, ਪਰ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਪਿਆਰ ਦੇ ਨਾਲ ਰਹਿ ਲੈਣਾ ਚਾਹੀਦਾ ਹੈ? ਕਿਉਂ ਕਲੇਸ਼ ਨੂੰ ਵਧਾਉਣਾ?
ਕਹਿੰਦੇ ਆ ਜੀ, ਉਹ ਨਹੀਂ ਰਹਿਣ ਦਿੰਦਾ। ਮੈਂ ਸ਼ਰੇਆਮ ਕਹਿੰਦਾ, ਉਹ ਨਹੀਂ ਰਹਿਣ ਦਿੰਦਾ, ਅਸੀਂ ਰਹਿੰਦੇ ਆ। ਹਾਂ, ਇਹ ਕਰਦਾ ਜਿੰਨਾ ਕੋ ਕਰਦਾ, ਇਹ ਉਂਗਲੀ ਲਾਉਂਦਾ। ਮੈਂ ਕਹਿੰਦਾ ਮੈਂ ਰੱਬ ਦੇ ਵਾਸਤੇ ਮੈਂ ਗੁਰਦੁਆਰੇ ਚੜੂੰਗਾ, ਬੇੜਾ ਗਰਕੂਗਾ ਇਹਦਾ, ਜੇ ਨਾ ਕਰਕੇ ਤਾਂ ਮੇਰਾ ਪਿਸ਼ਾਬ ਨਾ।
ਕਬਜ਼ਾ ਕਰਨ ਨੂੰ ਫਿਰਦਾ ਜੀ ਇਹ। ਇਹ ਕੱਦੇ ਬੋਰ ਰੱਖੇ ਹੋਏ ਨੇ, ਇਹ ਚੱਕਦਾ ਨਹੀਂ ਹੈਗਾ ਜਾਣ ਕੇ। ਇਹਨੂੰ ਕਦੇ ਥਾਣੇ ਲੈ ਜਾਂਦਾ, ਕਦੇ ਕਿਤੇ ਲੈ ਜਾਂਦਾ ਜੀ ਇਹ।
ਇਹਨੂੰ ਫਿਰਦੀ ਆ, ਮੈਂ ਵੇਚੂੰ ਕਿੱਥੋਂ? ਮੈਂ ਕਿੱਥੋਂ ਵੇਚੂੰ?
ਭੱਜਿਆ, ਇਹਨੂੰ ਨੀਂਦ
ਤੇ ਫਿਰਦੀ ਆ।
ਇਹਨੇ ਆਪਣੀ ਮਾਂ ਦਾ ਪੁੱਛ ਹੀ ਨਹੀਂ, ਉਹ ਰੁਲ ਕੇ ਮਰੀ ਆ ਉਰੇ, ਸਾਰੇ ਪਿੰਡ ਨੂੰ ਪਤਾ ਜੀ ਉਰੇ। ਹਾਂ।
ਇੱਕ ਮਿੰਟ, ਇੱਕ ਮਿੰਟ, ਸ਼ਾਂਤੀ ਰੱਖੋ, ਸ਼ਾਂਤੀ ਰੱਖੋ, ਸ਼ਾਂਤੀ ਰੱਖੋ, ਸ਼ਾਂਤੀ ਰੱਖੋ। ਅੰਕਲ ਜੀ, ਮੇਰੀ ਗੱਲ ਸੁਣੋ, ਕਿੰਨੇ ਨਿਆਣੇ ਨੇ?
ਮੇਰੇ ਦੋ ਮੁੰਡੇ ਤੇ ਚਾਰ ਨੇ, ਦੋ ਗੁੱਡੀਆਂ ਨੇ, ਦੋ ਮੁੰਡੇ ਨੇ।
ਗੁੱਡੀਆਂ ਦੋ ਮੁੰਡੇ ਕੰਮ ਕਰਦੇ ਨੇ?
ਨਹੀਂ ਜੀ, ਹਾਲੇ ਤੇ ਹਾਲ ਤਾਂ ਉਹ ਸਿੱਖ ਦਾ ਕੰਮ ਲਾਈਟ ਦਾ। ਹਾਂਜੀ।
ਜੇ ਬੀਜੀ ਤੁਹਾਨੂੰ ਰੱਖਦੇ ਨੇ, ਤੁਹਾਨੂੰ ਸੰਭਾਲਦੇ ਨੇ, ਤੁਹਾਨੂੰ ਰੋਟੀ ਦਿੰਦੇ ਨੇ।
ਨਹੀਂ, ਮੈਂ ਨਹੀਂ। ਸੁਣ, ਇਹਦੀ ਕੁੜੀ ਚਿੱਟੇ ਵੇਚਦੀ ਤੀ, ਉਹ ਫੜੀ। ਇਹਦਾ ਇੱਕ ਜੇਲ੍ਹ 'ਚ ਬੈਠਾ, ਦੋ ਕੁੜੀ ਨੇ, ਬੜੀ ਨੇ ਦੋ ਖਸਮ ਕਰ ਲਏ, ਚੂੜੇ ਤੇ ਕੁੜੀ ਵਿਆਹੀ, ਇਹਨੇ ਤਾਂ ਸਾਡੀ ਖਾਨਦਾਨੀ ਤੋਰਤੀ।
ਤੁਹਾਡੇ ਬੇਟੇ ਦੇ, ਤੁਸੀਂ ਆਪਣੇ ਬੇਟੇ ਰੋਕੋ।
ਸ਼ਾਂਤੀ ਰੱਖੋ। ਬਾਕੀ ਕਿਉਂ ਵਿੱਚ ਬੋਲਦੇ ਪਏ ਹੋ? ਬਾਕੀ ਕਿਉਂ ਵਿੱਚ ਬੋਲਦੇ ਪਏ ਹੋ? ਜੇ ਦੋ ਜਾਣਿਆਂ ਦੀ ਲੜਾਈ ਹੈ, ਉਹਨਾਂ ਨੂੰ ਲੜਨ ਦਿਓ ਆਪਸ ਦੇ ਵਿੱਚ। ਬਾਪੂ ਜੀ, ਅਸੀਂ ਤਾਂ ਇਹੀ ਕਵਾਂਗੇ, ਦੇਖੋ ਨਾ ਤੁਸੀਂ ਗਲਤ ਹੋ, ਨਾ ਉਹ ਗਲਤ ਨੇ, ਹਨਾ? ਮਾਂ ਪੁੱਤ ਹੋ ਤੁਸੀਂ, ਦੁਨੀਆ ਨੇ ਦੁਨੀਆ ਰਹਿਣਾ ਆ, ਤੁਸੀਂ ਤੁਸੀਂ ਰਹਿਣਾ ਆ, ਹਨਾ?
ਅਸੀਂ ਉਹ ਚੱਕਣੀ ਆ, ਜਿੱਥੇ ਮਰਜ਼ੀ ਚਲੇ ਜਾਵੇ, ਅਸੀਂ ਉਹ ਚੱਕਣੀ ਆ। ਹਾਂਜੀ, ਇਹਨੂੰ ਕਿਹਾ ਵੀ ਰੋਟੀ ਖਾਓ, ਰੋਟੀ ਦੋਏ ਦਿੰਦੇ ਆ 6 ਮਹੀਨੇ ਲਾ, ਇਹਦਾ ਉੱਤੋਂ ਕਰਦੀ ਆ, ਲੈ ਲੈ, ਉਹ ਤੇਰਾ ਜਾ ਫਰੇ ਤਾਂ ਖਾ ਲਾ ਰੋਟੀਆਂ, ਖਾ ਲਾ ਜਿਵੇਂ ਬੁੜੀ ਨੂੰ ਦਿੱਤੀ ਤੀ। ਹਾਂ, ਜਾਹਾ ਜਾਦੂ ਕਰਿਆ ਹੋਇਆ ਨੇ, ਕਰਿਆ ਜਾਦੂ ਸਿਰ ਤੇ ਤੇਰੇ ਝੌਰ ਨੇ। ਸਾਨੂੰ ਸਭ ਪਤਾ ਵੀ ਕਾਲੇ ਨੇ ਜਾਦੂ ਕਰਿਆ ਹੋਇਆ ਇਹਦੇ ਤੇ, ਹੋਰ ਕੋਈ ਗੱਲ ਨਹੀਂ। ਜਿੱਥੇ ਮਰਜ਼ੀ ਫਿਰੀ ਜਾਵੇ, ਮੈਂ ਕਹਿੰਦਾ ਸ਼ਰੇਆਮ ਵੀ ਕਾਲੇ ਝੌਰ ਨੇ ਜਾਦੂ ਕਰਿਆ ਹੋਇਆ।
ਹਾਂ, ਥਾਂ ਦੱਬਣਾ ਨੇ।
ਇਹ ਕੁੜੀਆਂ ਨੂੰ ਜਗ੍ਹਾ ਦਿੱਤੀ ਹੋਈ ਆ, ਕੁੜੀਆਂ ਪਿੱਛੇ ਹੀ ਤੱਕਦੀਆਂ ਨੇ, ਇਹ ਉਹੀ ਨਹੀਂ ਵਸਣ ਦਿੰਦੀਆਂ ਉਰੇ।
ਬੀਜੀ, ਉਰੇ ਆਓ, ਗੱਲ ਸੁਣੋ, ਮੇਰੀ ਗੱਲ ਸੁਣੋ, ਗੱਲ ਸੁਣੋ, ਸ਼ਾਂਤੀ, ਮੇਰੀ ਗੱਲ ਸੁਣੋ। ਜੇਕਰ
ਕੁੜੀਆਂ ਨੇ ਜਾਣਾ ਵੀ ਆ, ਸਭ ਕੁਝ ਕਰਨਾ, ਕੁੜੀਆਂ ਬਾਰੇ ਕੁਝ ਨਹੀਂ ਬੋਲਣਾ ਕਿਸੇ ਨੇ ਵੀ।
ਇਹਨੇ ਮੇਰੀ ਕੁੜੀ ਦਾ ਕਾਟ ਵੀ ਮੋੜਿਆ, ਡੱਬਾ ਵੀ ਮੋੜਿਆ, ਵਿਆਹ ਤਾਂ ਬੜੀ ਦੇ ਨਹੀਂ ਗਿਆ, ਕਦੇ ਜਾ ਕੇ ਹੀ ਨਹੀਂ ਖੜਾ।
ਉਹ ਵਿਚਾਰੀ ਮੇਥੋਂ ਕਿਰਾਏ ਲੈ ਕੇ ਰੋਟੀ ਪਾਣੀ ਚਲਾਉਂਦੀ ਹੈ।
ਜਦ 15 ਸਾਲ ਦੀ ਰੁਲਦੀ ਆ, ਉਦੋਂ ਦੇ ਪੰਚਾਇਤ, ਉਦੋਂ ਦੇ ਬੇਟੇ ਕਿੱਥੇ ਸੀਗੇ? ਹੁਣ ਤੁਹਾਨੂੰ ਮੈਂ ਦੱਸਦਾ ਅਸਲੀਅਤ ਕੀ ਆ। ਇਹਦਾ ਤਾਂ ਬੋਰ ਪਿਆ, ਇਹ ਤਾਂ ਤਾਂ ਠਾਲਣਾ ਚਾਹੁੰਦੇ ਨੇ, ਇਹਨੂੰ ਤਾਂ ਕੱਢਣਾ ਚਾਹੁੰਦੇ ਨੇ। ਮੇਰਾ ਘਰ ਨਾਲ ਲੱਗਦਾ, ਅਖੇ ਖਰੀਦਣਾ ਚਾਹੁੰਦਾ, ਇਹ ਤਾਂ ਉਲਟ ਬੋਲਦਾ। 2 ਪੁਆਇੰਟ, ਸਿਰਫ ਓਨਲੀ 2। ਔਰ ਮੈਂ ਇੰਨੇ ਬੰਦਿਆਂ 'ਚ ਕਹਿੰਦਾ ਵੀ ਮੈਂ ਨਹੀਂ ਥਾਂ ਲੈਂਦਾ, ਕਿਉਂ ਮੇਰੇ ਇੱਕ ਬੱਚਾ ਬਾਹਰ ਚਲ ਗਿਆ, ਮੇਰੇ ਕੋਲ ਤਾਂ ਆਹ ਥਾਂ ਪਿਆ, ਆਹ ਥਾਂ ਪਿਆ, ਉੱਧਰ ਥਾਂ ਪਿਆ, ਮੈਂ ਕੀ ਕਰਨਾ? ਇੱਕ ਮਿੰਟ, ਮੈਂ ਇੱਕ ਮਿੰਟ। 15 ਸਾਲ ਹੋ ਗਏ ਜੀ, ਜੱਦੀ ਦਾ ਕਿਸੇ ਨੇ ਰੋਟੀ ਨਹੀਂ ਦਿੱਤੀ। ਅੱਜ ਥਾਂ ਨੂੰ ਦੇਖ ਕੇ ਕਬਜ਼ਾ ਕਰਨ ਨੂੰ ਸਾਰੇ ਰੋਟੀ ਦਿੰਦੇ ਨੇ, ਸਾਰੀ ਪੰਚਾਇਤ ਇੱਕ ਤਰਫ ਹੋ ਗਈ। ਕਿਉਂ ਨਹੀਂ ਉਸ ਟਾਈਮ ਉਦੋਂ 15 ਸਾਲ ਦੀ ਰੋਟੀ ਪੰਚਾਇਤ ਕਿੱਥੇ ਦਵਾਉਂਦੀ ਸੀ? ਪਹਿਲਾਂ ਵੀ ਚਾਰ ਪੰਜ ਪਲਾਨ ਲੰਘ ਗਏ, ਜਦ ਨਾ ਸਰਪੰਚ ਨੇ, ਪੰਚਾਇਤ ਨੇ ਕਿਸੇ ਵੀ ਥਾਂ ਦਵਾਤਾ। ਜੱਦੀ ਵੀ ਤਾਂ ਉਹ ਕੱਲੀ ਇਹਦੇ ਕਿਰਾਏ ਤੋਂ ਹੀ ਰੋਟੀ ਖਾਂਦੀ ਆ, ਮੈਂ ਤਾਂ ਨਹੀਂ ਖਵਾਉਂਦਾ ਉਹਨੂੰ। ਨਹੀਂ, ਇੱਕ ਮਿੰਟ। ਹਾਂ, ਹਾਂ, ਹਾਂ।
ਅਸੀਂ ਸਿਰਫ ਇਹ ਗੱਲ ਕਹੀ ਸੀ, ਹਾਂ। 2 ਮਹੀਨੇ ਗਰਮੀ ਗਰਮੀ ਕੰਮੇ ਕਢਾ ਦੇ ਕੱਲੇ ਦੇ, ਠੀਕ ਹੈ ਨਾ? ਬੇਸ਼ੱਕ ਉਹ ਉੱਥੇ ਹੀ ਵਾੜ ਦਾਂਗੇ। ਸਿਰਫ ਗਰਮੀ ਗਰਮੀ ਕਢਾ ਦੇ, ਫਿਰ ਉਹ ਪੈਣਾ ਔਖਾ ਗਰਮੀ ਚ।
ਬਿਲਕੁਲ, ਬਿਲਕੁਲ, ਤੁਹਾਡੀ ਗੱਲ ਨਾਲ ਸਹਿਮਤ, ਠੀਕ ਹੈ, ਹਨਾ? ਆਹੀ ਦੋ ਪੁਆਇੰਟ ਹੋ ਗਏ ਨਾ, ਉੱਥੇ ਹੀ ਆ ਕੇ ਮੈਡਮ ਗੱਲ ਉੱਥੇ ਹੀ ਆ ਕੇ ਮੁੱਕਣੀ ਆ। ਉਹੀ ਗੱਲ ਉੱਥੇ ਹੀ ਆ ਕੇ ਮੁੱਕਦੀ ਆ ਵੀ ਉਦੋਂ 15 ਸਾਲ ਦੇ ਬੱਚੇ ਕਿੱਥੇ ਸੀਗੇ?
ਪਰ ਮੇਰੀ ਗੱਲ ਸੁਣੋ ਇੱਕ ਮਿੰਟ, ਸਰਪੰਚ ਸਾਹਿਬ ਇੱਧਰ ਆਓ। ਸਰਪੰਚ ਸਾਹਿਬ, ਇੱਥੇ ਇੱਕ ਗੱਲ ਹੋਰ ਵੀ ਹੈ, ਜੇਕਰ ਬੱਚੇ ਰੋਟੀ ਨਹੀਂ ਦਿੰਦੇ, ਹਨਾ, ਤੇ ਤੁਹਾਨੂੰ ਲੱਗਦਾ ਕਿ ਜ਼ਮੀਨ ਤੇ ਉਹਨਾਂ ਦਾ ਹੱਕ ਹੈਗਾ?
ਕਿਹਨਾਂ ਦਾ? ਨਹੀਂ ਹੈਗਾ।
ਫਿਰ ਉਹ ਜਿੱਥੇ
ਅਸੀਂ ਕਦੋਂ ਕਹਿੰਦੇ ਹੱਕ ਹੈਗਾ? ਸਿਰਫ ਅਸੀਂ ਇਹ ਗੱਲ ਕਹਿੰਦੇ ਆ ਵੀ 2 ਮਹੀਨੇ ਉਹ ਗਰਮੀ ਗਰਮੀ ਉਹਦੇ
ਬਾਪ ਦੀ ਨਹੀਂ ਰੱਖੀ ਹੋਈ, ਸਾਡੇ ਬਾਪ ਦੀ ਨਹੀਂ ਰੱਖੀ ਕਿ ਇਹਨਾਂ ਦੇ ਕਿਸੇ ਦੇ ਬਾਪ ਦੀ ਜਾਇਦਾਦ ਨਹੀਂ ਰੱਖੀ ਹੋਈ? ਤੁਸੀਂ ਵੀ ਪਰਿਵਾਰ ਵਾਲੇ ਹੋ, ਤੁਹਾਡੇ ਡੈਡੀ ਦਾ ਨਾਂ ਵੀ ਪ੍ਰਾਪਰਟੀ ਰੱਖੀ ਹੋਊਗੀ। ਹਰ ਇੱਕ ਦਾ ਮਾਂ-ਬਾਪ ਪ੍ਰਾਪਰਟੀ ਰੱਖੀ ਬੈਠਾ ਕਿ ਉਹਨੇ ਰੋਟੀ ਖਾਣੀ ਆ। ਹਾਈ ਕੋਰਟ ਨੇ ਐਲਾਨ ਕੀਤਾ ਕਿ ਰੋਟੀ ਖਾਣ ਖਾਤਰ ਉਹਨੇ ਪ੍ਰਾਪਰਟੀ ਰੱਖਣੀ ਆ, ਉਹਨੇ ਰੋਟੀ ਖਾਣੀ, ਉਹ ਪ੍ਰਾਪਰਟੀ ਰੱਖ ਨਹੀਂ ਸਕਦੀ? ਤੁਸੀਂ ਵੀ ਦੱਸੋ, ਤੁਸੀਂ ਵੀ ਸਿਆਣੇ ਹੋ, ਤੁਹਾਡਾ ਰੋਜ਼ ਦਾ ਇਸ ਪਾਸੇ ਨੂੰ ਰੁਝਾਨ ਆ।
ਉਹਨਾਂ ਨੂੰ ਕੋਈ ਦਿਖਦਾ ਹੀ ਨਹੀਂ ਅੱਗੇ ਕਿ ਮੈਨੂੰ ਰੋਟੀ ਕਿੱਥੋਂ ਮਿਲੂਗੀ।
ਇਹ ਉਰੇ ਆਇਆ ਨਾ, ਉਹਦੇ ਨਾਲ ਜਦੇ ਕਹਿੰਦੀ ਵੀ ਭਾਈ ਮੇਰੇ ਨਾਲ ਬਣੀ ਘਰ, ਤੁਸੀਂ ਮੈਨੂੰ ਦਿੰਦੇ ਰੋਟੀ, ਮੈਂ ਨਹੀਂ ਮੰਜਾ ਡਾਹੁਣ ਦੇਣਾ। ਉਹਨੇ ਆਪ ਆਪਣਾ ਮੰਜਾ ਆਪ ਡਾਹਿਆ, ਮੰਜਾ ਵੀ ਉਹਦਾ ਹੀ ਆ, ਉਹਨੇ ਡਾਹਿਆ, ਠੀਕ ਹੈ ਨਾ? ਤੇ ਉਹ ਜਦੇ ਕਹਿੰਦੀ ਵੀ ਜਦੋਂ ਥਾਣੇ ਗੱਲ ਹੋਈ ਹੈ, ਮੈਂ ਉਦੋਂ ਵੀ ਗੱਲ ਇਹ ਕਹੀ ਹੈ, ਮੈਂ ਕਿਹਾ ਮਾਤਾ ਬੇਸ਼ੱਕ ਬਾਂਹ ਤੋਂ ਬਾਹਰ ਫੜ ਕੇ ਬਾਹਰ ਕੱਢ ਦੇ, ਸਾਡਾ ਵਿੱਚ ਕੋਈ ਰੋਲ ਨਹੀਂ, ਅਸੀਂ ਜਗ੍ਹਾ ਦਬਾਉਣ ਦੇ ਵਿੱਚ ਨਹੀਂ ਹੈਗੇ।
ਕਿਹਦੇ ਮਾਂ-ਬਾਪ ਦੀ ਨਹੀਂ ਪ੍ਰਾਪਰਟੀ ਰੱਖੀ? ਜਿੰਨੇ ਬੰਦੇ ਖੜੇ ਨੇ, ਕਿਹਦੇ ਮਾਂ-ਬਾਪ ਦੀ ਪ੍ਰਾਪਰਟੀ ਨਹੀਂ ਹੈਗੀ? ਦੱਸੋ, ਕਿਹਦੇ ਦੀ ਨਹੀਂ ਰੱਖੀ ਵੀ ਸਾਡੇ ਪਰ ਮਾਂ-ਬਾਪ ਨੇ ਪ੍ਰਾਪਰਟੀ ਨਹੀਂ ਰੱਖੀ?
ਨਹੀਂ ਦਿੰਦੇ, ਇਹ ਪ੍ਰਾਪਰਟੀ ਦੇਵੇ ਨਾ ਦੇਵੇ ਉਹਨੂੰ, ਅਸੀਂ ਨਹੀਂ ਰੋਟੀ ਪ੍ਰਾਪਰਟੀ ਦਵਾਉਣ ਜੋਗੇ ਨਹੀਂ, ਪ੍ਰਾਪਰਟੀ ਦਵਾਉਣ ਦੇ ਵਿੱਚ ਨਹੀਂ ਹੈਗੇ ਅਸੀਂ। ਹਾਂਜੀ।
ਹਰੇਕ ਦੇ।
ਕੋਈ ਨਹੀਂ ਰੱਖੀ ਪ੍ਰਾਪਰਟੀ, ਮੈਂ ਆਪਣੇ ਮੁੰਡਿਆਂ ਨੂੰ ਦੇ ਦਿੱਤੀ। ਮੈਂ ਵਿਹਲਾ ਹੁਣ ਦੇਤੀ, ਕਦੀ ਉਹ 'ਚ ਕਦੇ ਮੈਂ ਦੇ ਦਿੱਤੀ ਹੁਣ ਸੰਭਾਲ।
ਤੁਹਾਨੂੰ ਪਤਾ ਹੈ ਨਾ ਕਿ ਤੁਹਾਡੇ ਮੁੰਡਿਆਂ ਨੇ ਤੁਹਾਨੂੰ ਰੋਟੀ ਦੇਣੀ ਹੈ? ਤੁਹਾਨੂੰ ਤਾਂ ਪਤਾ ਹੈ, ਤੁਹਾਨੂੰ ਤਾਂ ਪਤਾ ਹੈ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਵੀ ਉਹਨਾਂ ਨੂੰ ਰੋਟੀ ਕਿੱਥੋਂ ਮਿਲਣੀ।
ਨਹੀਂ, ਮੈਂ ਜਿਹੜੀ ਮੈਂ ਗੱਲ ਕਰਦਾ ਬਈ ਮੈਂ ਕਿਹਾ ਵੀ ਰੋਟੀ ਦਿਓ ਨਾ ਦਿਓ ਬਈ ਰੋਟੀ ਮੈਂ, ਹਾਂਜੀ।
ਸਾਡੀ ਮਾਈ ਮਰੇ ਤੇ ਮੱਥਾ ਟੇਕਣ ਹਿੱਸਾ ਸਾਰਾ ਦਿੱਤਾ ਹੋਇਆ ਪਹਿਲਾਂ ਨਾਲੇ ਜਿਉਂਦੀ ਨੇ। ਕੋਈ ਮੱਥਾ ਟੇਕਣ ਨਹੀਂ ਗਿਆ, ਰੁਪਈਆ ਨਹੀਂ ਕਿਸੇ ਨੇ ਕਰਿਆ ਵਿੱਚ ਉੱਥੇ ਭੋਗ ਤੇ ਲਾਇਆ।
ਮਾਤਾ ਦੀ ਆ ਤੁਹਾਡੀ ਦੀ ਵੀ ਪ੍ਰਾਪਰਟੀ ਐਂਡ ਤੇ ਤੁਹਾਡੇ ਨਾਲ ਚੜੀ, ਉਹ ਵੀ ਰੱਖੀ ਹੋਈ ਤੀ ਨਾ ਹਰ ਇੱਕ ਮਾਂ।
ਉਹਨਾਂ ਨੇ ਦੁਨੀਆ ਤੋਂ ਚਲੇ ਜਾਣਾ ਤੇ ਉਹ ਤੁਹਾਡੇ ਨਾਲ ਹੀ ਜਾਣੀ ਹੈ।
ਅਸੀਂ ਨਹੀਂ ਰੱਖੀ, ਮੈਂ ਨਹੀਂ ਰੱਖੀ, ਮੈਂ ਦੇ ਦਿੱਤੀ ਕਦੀ। ਮੈਂ ਜਦ ਉਹਨੇ ਮੰਗੀ ਜਦੇ ਫੜਾਤੀ, ਸੰਭੋ ਭਾਈ।
ਮੈਂ ਇੱਥੇ ਇੱਕ ਗੱਲ ਕਹੂੰਗੀ, ਇੱਕ ਮਿੰਟ, ਇੱਕ ਮਿੰਟ, ਸ਼ਾਂਤੀ ਰੱਖੋ, ਸ਼ਾਂਤੀ ਰੱਖੋ ਇੱਥੇ।
ਕੰਪਨੀ ਵਾਲੀ ਗੱਲ ਨਹੀਂ, ਜਾਇਦਾਦ ਤਾਂ ਸਭ ਨੇ ਹੀ ਰੱਖੀ ਹੋਈ ਆ।
ਇੱਥੇ ਗੱਲ ਇੱਕੋ ਆ, ਇੱਕ ਮਿੰਟ, ਇੱਕ ਮਿੰਟ, ਕੈਮਰੇ ਦੇ ਅੱਗੇ ਕੌਣ ਕਹੇਗਾ ਕਿ ਹਾਂ ਰੋਟੀ ਤੁਸੀਂ ਇਹਨਾਂ ਨੂੰ ਦਿਓਗੇ?
ਹਾਂਜੀ।
ਰੋਟੀ ਦਿਓਗੇ ਇਹਨਾਂ ਨੂੰ?
ਰੋਟੀ ਦਿੰਨੇ ਆ ਅਸੀਂ, ਖਾਵੇ ਰੋਟੀ। ਅਸੀਂ ਤਾਂ ਕਹਿੰਦੇ ਆ ਵੀ 6 ਮਹੀਨੇ ਮੇਰੇ ਨਾਲ ਖਾਵੇ, 6 ਮਹੀਨੇ ਉਹਦੇ ਨਾਲ ਖਾਵੇ।
6-6 ਮਹੀਨੇ?
ਹਾਂ, 6-6 ਮਹੀਨੇ ਦਿੰਨੇ ਆ ਰੋਟੀ ਵੀ ਖਾਵੇ ਰੋਟੀ। ਅਸੀਂ ਤਾਂ ਕਹਿੰਦੇ ਆ ਵੀ ਖਾ ਰੋਟੀ ਬੈਠ ਕੇ।
ਇੱਧਰ ਆਓ ਬੀਬੀ, ਇੱਧਰ ਆਓ ਬੀਬੀ। ਇਹਨਾਂ ਨੇ ਕਿਹਾ ਆ 6 ਮਹੀਨੇ ਰੋਟੀ ਇਹ ਦੇਣਗੇ। ਇੱਕ ਮਿੰਟ, ਮੇਰੀ ਗੱਲ ਸੁਣੋ, ਚੁੱਪ ਕਰੋ। 6 ਮਹੀਨੇ ਰੋਟੀ ਇਹ ਦੇਣਗੇ, 6 ਮਹੀਨੇ ਰੋਟੀ ਇਹ ਦੇਣਗੇ, ਠੀਕ ਆ? ਜ਼ਮੀਨ ਤੁਹਾਡੀ ਆ, ਤੁਸੀਂ ਦੇਣੀ ਕਿਸੇ ਨੂੰ ਨਹੀਂ ਦੇਣੀ, ਉਹ ਤੁਹਾਡੀ ਮਰਜ਼ੀ ਆ, ਠੀਕ ਆ? ਇਦਾਂ ਨਹੀਂ ਹੈ ਕਿ ਤੁਸੀਂ ਜ਼ਮੀਨ ਤੁਹਾਡੇ ਨਾਲ ਕੋਈ
ਖਾਣੀ ਤੀ, ਇਹ ਤਾਂ ਮੈਨੂੰ ਮਾਰਨਾ ਇਹਨੂੰ ਫਿਰਦੇ। ਤੈਨੂੰ ਕਹਤਾ ਮੈਂ ਖਾਣੀ ਨਹੀਂ, ਮੇਰਾ ਥਾਂ ਵਿਹਲਾ ਕਰਾਂ, ਮੈਂ ਤਾਂ ਬਹੁਤੀਆਂ ਗੱਲਾਂ ਨਹੀਂ ਆਉਂਦੀਆਂ।
ਸੋ ਜਿਹੜੇ ਬੀਜੀ ਨੇ ਉਹ ਕਿਤੇ ਨਾ ਕਿਤੇ ਬੀਜੀ, ਜੇਕਰ ਮੁੰਡੇ ਮਿਲਦੇ ਨੇ ਕੀ ਕਰਨਾ ਤੁਸੀਂ?
ਨਾ, ਮੈਂ ਤਾਂ ਨਾ ਜਦ ਮਰ ਜੂ।
ਉਦੋਂ ਰੋਟੀ ਉਧਰੋਂ ਲਿਆਂਦੀ ਆਈ, ਇਹ ਇੱਥੇ ਦੋ ਮਾਈਆਂ ਆਈਆਂ, ਉਹਨਾਂ ਨੇ ਕਿਹਾ ਭਾਈ ਰੋਟੀ ਖਾ ਲਾ ਤੂੰ, ਤੇਰਾ ਮੁੰਡਾ ਕਹਿੰਦਾ। ਫਿਰ ਚੱਕ ਕੇ ਇਹਨੇ ਖਾਧੀ ਵੀ ਆ ਦਹੀਂ ਨਾਲ ਰੋਟੀ। ਫਿਰ ਬਾਅਦ ਚੋਂ ਮੁੱਕਰ ਜਾਂਦੀ ਆ, ਇੱਥੇ ਨਿਕਲ ਜਾਂਦੀ ਆ, ਉਧਰ ਪੈਣ ਜਾਂਦੀ ਆ ਜੀ। ਅਸੀਂ ਖਰਚਾ ਦਿੰਨੇ ਆ, ਅਸੀਂ ਨਾ ਅਸੀਂ ਖਰਚਾ ਅਸੀਂ ਦਿੰਨੇ ਆ ਜੀ ਖਰਚਾ। ਇਹ ਰੋਟੀ ਇਹਨੇ ਖਾਧੀ ਆ ਜੀ, ਜ਼ਹਿਰ ਦੇ ਕੇ ਜੱਦੀ ਨਾ ਮਾਰਤੇ ਜੱਦੇ ਰਹਿੰਦੇ ਆ ਜੀ। ਇਹ ਆਪਣੇ ਘਰੇ ਪਾਉਂਦਾ ਲਿਜਾ ਕੇ ਜੀ, ਉਰੇ ਪੈਂਦੀ ਨਹੀਂ ਆ। ਪੱਖਾ ਕੱਢਿਆ ਕੌਣ ਕਹਿੰਦਾ ਕੌਣ ਆਏ ਗੁਰਦੁਆਰੇ।
ਪਰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸ਼ਾਂਤੀ।
ਚੜਾਉਣਾ ਚੱਲ।
ਜੇ ਬੀਜੀ ਨੂੰ ਉਹ ਕਹਿੰਦੇ ਪਏ ਨੇ ਕਿ ਅਸੀਂ ਰੋਟੀ ਦੇਣ ਨੂੰ ਤਿਆਰ ਆ, ਪਰ ਕਿਉਂ ਨਹੀਂ ਖਾਣੀ ਬੀਜੀ, ਕਿਉਂ ਨਹੀਂ ਖਾਣੀ? ਕੀ ਕਰਨ ਥਾਂ?
ਹਜ਼ਾਰ ਹਜ਼ਾਰ ਰੁਪਇਆ ਮਹੀਨੇ ਦਾ ਦਿਆ ਕਰਾਂਗੇ ਜੀ। ਹਾਂ, ਖਰਚਾ ਦਿਆ ਕਰਾਂਗੇ ਜੀ ਅਸੀਂ। ਹਾਂ ਜੀ।
ਸੋ ਭਾਵੇਂ ਇਹ ਕਿਹਾ ਜਾਂਦਾ ਹੈ ਕਿ ਘਰ ਦੇ ਵਿੱਚ ਭਾਵੇਂ ਹਨਾ ਵੀ ਇਹਨਾਂ ਦੇ ਆਪਣਾ ਕਲੇਸ਼ ਹੈ, ਪਰ ਜਦੋਂ ਕਲੇਸ਼ ਜਦੋਂ ਸਮਾਜ ਦਾ ਹਿੱਸਾ ਬਣ ਜਾਵੇ, ਕਿਉਂਕਿ ਮਾਂ ਜਿੱਥੇ ਵੀ ਤੰਗੀ ਮਾਂ ਸ਼ਬਦ ਸੁਣਦਾ ਹੈ ਤੇ ਹਰ ਕੋਈ ਭੱਜ ਕੇ ਅੱਗੇ ਜਾਂਦਾ ਹੈ, ਹਰ ਕੋਈ ਸੋਚਦਾ ਹੈ ਕਿ ਕਿਸੇ ਦੀ ਵੀ ਮਾਂ ਨੂੰ ਕੋਈ ਤੰਗੀ ਜੋ ਹੈ ਉਹ ਨਾ ਹੋਵੇ। ਸੋ ਅਸੀਂ ਇੱਥੇ ਆਏ ਹਾਂ, ਦੋ ਇਹਨਾਂ ਦੇ ਮੁੰਡੇ ਨੇ, ਗੱਲਬਾਤ ਕਰਨੀ ਚਾਹੀਏ। ਹਮੇਸ਼ਾ ਤੋੜਨ ਦੀ ਗੱਲ ਹਰ ਕੋਈ ਨਹੀਂ ਕਰਦਾ। ਅਸੀਂ ਚਾਹੁੰਦੇ ਹਾਂ ਕਿ ਆਖਿਰਕਾਰ ਇਹ ਜੁੜ ਜਾਣ। ਇਹ ਤਿੰਨ।